ਹਾਂਜੀ, ਸਤਿ ਸ਼੍ਰੀ ਅਕਾਲ ਜੀ। Study By Harpreet ਵੇਖ ਰਹੇ ਸਾਰੇ ਕੈਂਡੀਡੇਟਸ ਬੱਚਿਆਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਦਸਵੀਂ ਪਾਸ ਬੱਚਿਆਂ ਲਈ ਬਹੁਤ ਹੀ ਬੰਪਰ ਭਰਤੀਆਂ ਜਿਹੜੀਆਂ ਆਊਟ ਕੀਤੀਆਂ ਗਈਆਂ ਨੇ ਤੇ ਮੁੰਡੇ ਤੇ ਕੁੜੀਆਂ ਦੋਨੋਂ ਇਸ ਭਰਤੀ ਲਈ ਅਪਲਾਈ ਕਰ ਸਕਦੇ ਨੇ। ਜਿਸ ਵਾਸਤੇ ਉਮਰ ਦੀ ਗੱਲ ਕਰੀਏ ਅਠਾਰਾਂ ਤੋਂ ਲੈ ਕੇ ਤੀਹ ਸਾਲ ਐਸਸੀ ਤੇ ਜੋ ਰਿਜ਼ਰਵਡ ਕੈਟਾਗਰੀ ਉਹਨਾਂ ਨੂੰ ਅਲੱਗ ਤੋਂ ਜਿਹੜੀ ਛੂਟ ਦਿੱਤੀ ਜਾਂਦੀ ਉਮਰ ਵਿੱਚ। ਤੇ ਪੇਪਰ ਤੁਹਾਡਾ ਪੰਜਾਬੀ ਵਿੱਚ ਹੋਵੇਗਾ। ਪੇਪਰ ਸੈਂਟਰ ਅੰਮ੍ਰਿਤਸਰ ਹੋ ਗਿਆ, ਜਲੰਧਰ, ਬਠਿੰਡਾ, ਲੁਧਿਆਣਾ, ਪਟਿਆਲਾ, ਇਹ ਤੁਹਾਡਾ ਪੇਪਰ ਸੈਂਟਰ ਰਹੇਗਾ। ਤੇ ਬਹੁਤ ਵਧੀਆ ਤੁਹਾਡੇ ਕੋਲ ਮੌਕਾ, ਜੋ ਵੀ ਕੈਂਡੀਡੇਟ ਐਲੀਜੀਬਲ ਅਪਲਾਈ ਕਰਨਾ ਚਾਹੁੰਦੇ ਤਾਂ ਅਪਲਾਈ ਕਰ ਸਕਦੇ। ਬਾਕੀ ਐਲੀਜੀਬਲ ਕ੍ਰਾਈਟੇਰੀਆ ਕੀ ਏਜ ਹੈ, ਕੀ ਕੁਆਲੀਫਿਕੇਸ਼ਨ ਹੈ, ਕਿਸ ਤਰ੍ਹਾਂ ਅਪਲਾਈ ਕਰਨਾ, ਸਾਰੀ ਡਿਟੇਲ ਨਾਲ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਕੈਂਡੀਡੇਟਸ ਬੱਚੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਤੁਸੀਂ ਜੋ ਸਕਰੀਨ ਤੇ ਵੇਖ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੀਆਂ ਪੋਸਟਾਂ ਅਨਾਉਂਸਮੈਂਟ ਕੀਤੀ, ਜਿਵੇਂ ਆਪਣਾ ਰੀਜਨ ਹੈਗਾ N W R North West region, ਜਿਹੜਾ ਇਸ ਵਿੱਚ ਆਊਟ ਕੀਤੀਆਂ ਗਈਆਂ ਵੈਕੰਸੀਆਂ ਵੇਖ ਸਕਦੇ ਹੋ। ਲੈਬੋਰਟਰੀ ਅਟੈਂਡੈਂਟ ਹੋ ਗਿਆ, ਲੇਡੀ ਮੈਡੀਕਲ ਅਟੈਂਡੈਂਟ ਹੋ ਗਿਆ, ਓਨਲੀ ਫੀਮੇਲ ਹੋ ਗਿਆ, ਇਸ ਵਿੱਚ ਦਸਵੀਂ ਪਲੱਸ ਟੂ ਹੋ ਗਿਆ, ਫਿਰ ਗ੍ਰੈਜੂਏਟ ਹੋ ਗਿਆ, ਠੀਕ ਹੈ। ਜੋ ਵੀ ਤੁਹਾਡੀ ਕੁਆਲੀਫਿਕੇਸ਼ਨ, ਅਲੱਗ-ਅਲੱਗ ਤਰ੍ਹਾਂ ਦੇ ਪੋਸਟਾਂ ਅਨਾਉਂਸਮੈਂਟ ਕੀਤੇ, ਅਲੱਗ-ਅਲੱਗ ਜਿਹੜੀ ਕੁਆਲੀਫਿਕੇਸ਼ਨ ਤੇ ਅਲੱਗ-ਅਲੱਗ ਜਿਹੜੀ ਏਜ ਲਿਮਟ ਰੱਖੀ ਗਈ। ਕਈ ਪੋਸਟ ਜਿਹੜੀਆਂ ਇਹੋ ਜਿਹੀਆਂ ਨੇ ਕਿਸ ਜਿਸ ਵਿੱਚ ਆਪਾਂ ਗੱਲ ਕਰੀਏ ਤਾਂ ਅਠਾਰਾਂ ਤੋਂ ਪੱਚੀ ਸਾਲ, ਕੁਝ ਇਹੋ ਜਿਹੀਆਂ ਪੋਸਟਾਂ ਵੀ ਜਿਵੇਂ ਨਰਸਿੰਗ ਅਫਸਰ ਦੇ ਅਠਾਰਾਂ ਤੋਂ ਤੀਹ ਸਾਲ, ਤੇ ਕੁਝ ਇਹੋ ਜਿਹੀਆਂ ਪੋਸਟਾਂ ਵੀ ਹੈਗੀਆਂ ਨੇ ਜਿਸ ਵਾਰ ਅਠਾਰਾਂ ਤੋਂ ਸਤਾਈ ਜਾਂ ਅਠਾਈ ਸਾਲ ਤੱਕ ਅਪਲਾਈ ਕਰ ਸਕਦੇ ਨੇ। ਜਨਰਲ ਕੈਟਾਗਰੀ ਵਾਸਤੇ ਏਜ ਲਿਮਟ ਰੱਖੀ ਗਈ, ਬਾਕੀ ਐਸਸੀ ਐਸਟੀ ਨੂੰ ਜੋ ਵੀ ਛੂਟ ਦਿੱਤੀ ਜਾਂਦੀ, ਗਵਰਨਮੈਂਟ ਜੋ ਵੀ ਰੂਲਸ ਨੇ ਉਹਨਾਂ ਅਨੁਸਾਰ ਦਿੱਤੀ ਜਾਵੇਗੀ। ਜੇ ਪੰਜ ਸਾਲ ਦੀ ਐਸਸੀ ਐਸਟੀ ਨੂੰ ਛੂਟ ਦਿੱਤੀ ਜਾਂਦੀ ਹੈ, ਓਬੀਸੀ ਨੂੰ ਜਿਵੇਂ ਗੱਲ ਕਰੀਏ ਤਿੰਨ ਸਾਲ ਦੀ ਛੂਟ ਹੋ ਗਈ। ਇਸ ਤਰ੍ਹਾਂ ਤੁਸੀਂ ਜੋ ਕੈਟਾਗਰੀ ਵਾਈਜ਼ ਜੋ ਵੀ ਏਜ ਰਿਲੈਕਸੇਸ਼ਨ ਦਿੱਤਾ ਜਾਂਦਾ ਗਵਰਨਮੈਂਟ ਰੂਲਸ ਦੇ ਅਨੁਸਾਰ, ਤੁਸੀਂ ਜੋ ਚੈੱਕ ਆਊਟ ਕਰ ਸਕਦੇ ਹੋ। ਤਾਂ ਅਲੱਗ-ਅਲੱਗ ਤਰ੍ਹਾਂ ਦੀਆਂ ਵੈਕੰਸੀਆਂ ਆਊਟ ਕੀਤੀਆਂ, ਨਾਰਥ ਰੀਜਨ ਹੋ ਗਿਆ, ਨਾਰਥ ਵੈਸਟ ਰੀਜਨ ਹੋ ਗਿਆ, ਅਲੱਗ-ਅਲੱਗ ਤਰ੍ਹਾਂ ਦੇ ਅਲੱਗ-ਅਲੱਗ ਰੀਜਨ ਵਿੱਚ ਜਿਹੜੀ ਵੈਕੰਸੀਆਂ ਆਊਟ ਕੀਤੀਆਂ, ਅਲੱਗ-ਅਲੱਗ ਕੁਆਲੀਫਿਕੇਸ਼ਨ ਦੇ ਅਲੱਗ-ਅਲੱਗ ਪੋਸਟਾਂ ਨੇ, ਕੈਟਾਗਰੀ ਵਾਈਜ਼ ਡਿਵਾਈਡ ਕੀਤੀਆਂ, ਤੁਸੀਂ ਜੋ ਚੈੱਕ ਆਊਟ ਕਰ ਲੈਣਾ। ਪੀਡੀਐਫ ਤੁਹਾਨੂੰ ਮਿਲ ਜਾਏਗਾ WhatsApp group ਤੇ Telegram group ਵਿੱਚ, ਤਾਂ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ। ਜਿਨ੍ਹਾਂ ਨੇ ਜੁਆਇਨ ਨਹੀਂ ਕੀਤਾ, ਜੁਆਇਨ ਜ਼ਰੂਰ ਕਰ ਲਓ। ਤਾਂ ਫਾਰਮ ਜਿਹੜੇ ਆਲਰੇਡੀ ਸਟਾਰਟ ਹੋ ਗਏ ਨੇ ਤੇ ਇਸ ਦੀ ਲਾਸਟ ਡੇਟ ਹੈਗੀ ਛੱਬੀ ਮਾਰਚ ਦੋ ਹਜ਼ਾਰ ਚੌਵੀ, ਇਸ ਦੀ ਲਾਸਟ ਡੇਟ, ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਲੈਣਾ ਹੈ। ਤਾਂ ਬਹੁਤ ਵਧੀਆ ਤੁਹਾਡੇ ਕੋਲ ਮੌਕਾ, ਅਲੱਗ-ਅਲੱਗ ਵਿਭਾਗਾਂ ਜਿਹੜੀ ਭਰਤੀ ਆਊਟ ਕੀਤੀ ਗਈ, ਜਿਹੜੀ ਭਰਤੀ ਆਊਟ ਕੀਤੀ ਐਸਐਸਸੀ ਵੱਲੋਂ, ਯਾਨੀ ਕਿ ਸਟਾਫ ਸਿਲੈਕਸ਼ਨ ਕਮਿਸ਼ਨ ਵੱਲੋਂ ਫੇਸ ਜਿਹੜੀਆਂ ਦਸ ਗਿਆਰਾਂ ਦੇ ਜਿਹੜੇ ਪੋਸਟਾਂ ਅਨਾਉਂਸਮੈਂਟ ਕੀਤੇ ਗਏ, ਬਾਰਾਂ ਸਿਲੈਕਸ਼ਨ ਪੋਸਟ, ਤੇ ਇਸ ਦੀ ਲਾਸਟ ਡੇਟ ਹੈਗੀ ਛੱਬੀ ਮਾਰਚ ਦੋ ਹਜ਼ਾਰ ਚੌਵੀ, ਇਸ ਦੀ ਲਾਸਟ ਡੇਟ। ਪਹਿਲਾਂ ਨੋਟੀਫਿਕੇਸ਼ਨ ਆਊਟ ਕੀਤਾ ਗਿਆ, ਹੁਣ ਜਿਹੜਾ ਇਸ ਵਿੱਚ ਐਕਸਟੈਂਡ ਜਿਹੜੀ ਡੇਟ ਵਧਾਈ ਗਈ। ਤੇ ਇਸ ਦਾ ਜਿਹੜਾ ਐਗਜ਼ਾਮ ਹੋਵੇਗਾ ਤੁਹਾਡਾ ਕੰਪਿਊਟਰ ਬੇਸਡ ਐਗਜ਼ਾਮ ਹੋਵੇਗਾ, ਛੇ ਤੋਂ ਲੈ ਕੇ ਅੱਠ ਮਈ ਦੇ ਦੌਰਾਨ ਤੁਹਾਡਾ ਪੇਪਰ ਲਿਆ ਜਾਵੇਗਾ। ਤੇ ਬਹੁਤ ਵਧੀਆ ਤੁਹਾਡੇ ਕੋਲ ਮੌਕਾ, ਜੋ ਵੀ ਕੈਂਡੀਡੇਟ ਐਲੀਜੀਬਲ ਅਪਲਾਈ ਕਰਨਾ ਚਾਹੁੰਦੇ ਤਾਂ ਅਪਲਾਈ ਕਰ ਸਕਦੇ। ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ S S C dot G O V dot in, ਇਸ ਵੈਬਸਾਈਟ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਬਾਕੀ ਫੁੱਲ ਡਿਟੇਲ ਨਾਲ ਨੋਟੀਫਿਕੇਸ਼ਨ ਵੀ ਦਿੱਤਾ, ਸਾਰਾ ਕੁਝ ਰੀਡ ਆਊਟ ਕਰ ਲੈਣਾ ਅਪਲਾਈ ਕਰਨ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਹੀ ਅਪਲਾਈ ਕਰਨਾ। ਤੇ ਅਲੱਗ-ਅਲੱਗ ਪੋਸਟਾਂ ਦੀ ਅਲੱਗ-ਅਲੱਗ ਕੁਆਲੀਫਿਕੇਸ਼ਨ ਰੱਖੀ ਗਈ, ਜੋ ਵੀ ਤੁਸੀਂ ਪੋਸਟ ਲਈ ਅਪਲਾਈ ਕਰਨਾ ਚਾਹੁੰਦੇ ਤਾਂ ਉਸ ਪੋਸਟ ਦੇ ਅਕੋਰਡਿੰਗ ਤੁਸੀਂ ਜੋ ਅਪਲਾਈ ਕਰ ਸਕਦੇ ਹੋ। ਤੇ ਬਹੁਤ ਵਧੀਆ ਤੁਹਾਡੇ ਕੋਲ ਮੌਕਾ, ਜਿਹੜੀ ਐਸਐਸਸੀ ਵਿੱਚ ਭਰਤੀ ਆਊਟ ਕੀਤੀ ਗਈ। ਏਜ ਲਿਮਟ ਤੁਹਾਡੀ ਜੋ ਹੋਵੇਗੀ ਇੱਕ ਇੱਕ ਦੋ ਹਜ਼ਾਰ ਚੌਵੀ ਨੂੰ ਕਾਊਂਟ ਕੀਤੀ ਜਾਵੇਗੀ। ਤਾਂ ਸਾਰਾ ਕੁਝ ਇੱਥੇ ਮੈਂਸ਼ਨ ਕੀਤਾ ਕਿ ਅਲੱਗ-ਅਲੱਗ ਪੋਸਟਾਂ ਵਾਈਜ਼, ਤਾਂ ਤੁਸੀਂ ਜੋ ਚੈੱਕ ਆਊਟ ਕਰ ਸਕਦੇ। ਪੀਡੀਐਫ ਤੁਹਾਨੂੰ ਮਿਲ ਜਾਏਗਾ WhatsApp group ਤੇ Telegram group ਵਿੱਚ। ਤਾਂ ਕੋਈ ਵੀ ਡਾਊਟ ਕੁਐਰੀ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਤਾਂ ਅਪਲਾਈ ਤੁਸੀਂ ਆਨਲਾਈਨ ਕਰ ਸਕਦੇ ਹੋ, ਥੱਲੇ ਸਟੈਪ ਬਾਈ ਸਟੈਪ ਦੱਸਿਆ ਕਿਸ ਤਰ੍ਹਾਂ ਅਪਲਾਈ ਕਰਨਾ, ਥੱਲੇ ਸਕਰੋਲ ਕਰੋਗੇ। ਤੇ ਉਸ ਤੋਂ ਇਲਾਵਾ ਇਸ ਵਿੱਚ ਆਪਾਂ ਗੱਲ ਕਰੀਏ ਜਿਹੜੇ ਨਾਰਥ ਵੈਸਟ ਰੀਜਨ ਤੁਹਾਨੂੰ ਦੱਸੇ ਨੇ, ਜਿਹੜੇ ਆਪਣੇ ਜਿਹੜੇ ਸੈਂਟਰ ਰਹਿਣਗੇ ਐਗਜ਼ਾਮ ਦੇ, ਤੁਸੀਂ ਜੋ ਸੱਤ ਨੰਬਰ ਤੇ ਵੇਖ ਸਕਦੇ ਹੋ, ਅੰਮ੍ਰਿਤਸਰ ਹੋ ਗਿਆ, ਜਲੰਧਰ, ਲੁਧਿਆਣਾ ਹੋ ਗਿਆ, ਉਸ ਤੋਂ ਬਾਅਦ ਆਪਣਾ ਮੋਹਾਲੀ ਹੋ ਗਿਆ ਤੇ ਤੁਹਾਡੇ ਜਿਹੜੇ ਐਗਜ਼ਾਮ ਸੈਂਟਰ, ਉਸ ਤੋਂ ਬਾਅਦ ਪਟਿਆਲਾ ਹੋ ਗਿਆ, ਜਿਹੜੇ ਨਾਰਥ ਵੈਸਟ ਰੀਜਨ ਦੇ ਐਗਜ਼ਾਮ ਸੈਂਟਰ ਰਹਿਣਗੇ। ਤਾਂ ਤੁਸੀਂ ਜੋ ਵੀ ਚੁਆਇਸ ਕਰਨਾ ਚਾਹੁੰਦੇ ਤਾਂ ਕਰ ਸਕਦੇ ਹੋ। ਸਕੀਮ ਐਗਜ਼ਾਮੀਨੇਸ਼ਨ ਆਨਲਾਈਨ ਤੁਹਾਡਾ ਇਸ ਵਿੱਚ ਐਗਜ਼ਾਮ ਹੋਵੇਗਾ। ਇੱਥੇ ਸਾਰਾ ਕੁਝ ਸਿਲੇਬਸ ਦਿੱਤਾ ਹੈ, ਤਾਂ ਚੈੱਕ ਆਊਟ ਕਰ ਸਕਦੇ ਹੋ। ਤਾਂ ਕੋਈ ਵੀ ਡਾਊਟ ਕੁਐਰੀ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਤਾਂ ਬਹੁਤ ਬਹੁਤ ਤੁਹਾਡੇ ਕੋਲ ਮੌਕਾ, ਜੋ ਵੀ ਕੈਂਡੀਡੇਟ ਐਲੀਜੀਬਲ ਨੇ, ਅਪਲਾਈ ਕਰਨਾ ਚਾਹੁੰਦੇ ਤਾਂ ਅਪਲਾਈ ਕਰ ਸਕਦੇ ਹੋ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।